ਇੱਥੇ ਸਾਹਮਣੇ ਆ ਘਰ ਦਿਖਦਾ ਹੁਣ ਮੇਰਾ ਇੱਥੇ ਆ, ਇਹ ਦਿਖਣਾ ਬੰਦ ਹੋ ਜਾਣਾ ਫਿਰ ਇੱਥੇ, ਸਾਰਾ ਢਾਹ ਹੋ ਜਾਣਾ ਇਹ। ਤੇ ਉਹ ਪਹਿਲਾ ਕਣ ਵੱਜਣ ਲੱਗਾ ਜੀ ਉੱਪਰ।
ਓਹੋ। ਪਟਾਕੇ ਪੈਂਦੇ ਜਗ੍ਹਾ ਬੱਦਲ ਖੜਕਦੇ ਹੁੰਦੇ।
ਪਟਾਕੇ। ਹੁਣ ਖਜ਼ਾਨੇ ਲੱਭਣਗੇ ਜਿਹੜੇ ਪੁਰਾਣੇ ਸਾਂਭ ਸਾਂਭ ਕੇ ਰੱਖੇ ਹੋਏ ਇਹਨਾਂ ਨੇ। ਹਾਂ, ਜਿਹੜੇ ਖਜ਼ਾਨੇ ਸਾਂਭ ਸਾਂਭ ਕੇ ਰੱਖੇ ਹੋਏ ਆ ਉੱਪਰ ਤੇ ਸਾਰੇ ਥੱਲੇ, ਅੰਦਰ ਤੇ ਬਾਹਰ। ਤੁਹਾਨੂੰ ਇੱਕ ਰਾਤ ਦੀ ਗੱਲ ਦੱਸਦਾ, ਜਿਹੜੀ ਗੱਲ ਦਾ ਡਰ ਸੀ ਰਾਤ ਉਹੀ ਹੋਈ। ਉਹ ਪਤਾ ਕੀ, ਰਾਤ ਸੁੱਤੇ ਪਏ, ਕੂਲਰ ਲੱਗ ਗਿਆ, ਕੋਈ ਏਸੀ ਨਹੀਂ, ਨੀਲਾ ਆਸਮਾਨ ਦੇਖਾਂਗੇ ਉੱਪਰ। ਸੌਰੀ, ਫੋਨ ਗਿਰ ਗਿਆ ਥੱਲੇ। 2:30 ਵਜੇ ਮੀਂਹ ਆ ਗਿਆ, ਹਵੜਾ ਦਬੜੀ ਵੱਜ ਗਈ। ਮੈਂ ਚੱਲ ਦੋ ਤੁਪਕੇ ਜੇ ਗਿਰੇ, ਮੈਂ ਚੱਲ ਕੋਈ ਨਹੀਂ, ਥੋੜਾ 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 ਤੇਜ਼ ਹੁੰਦਾ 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 ਪੂਰਾ ਪੈ ਗਿਆ। ਫਿਰ ਉਹ ਉੱਥੇ ਅੰਦਰ ਵਾੜੇ ਕੁਛ ਉੱਧਰ ਕਰੇ, ਫਿਰ ਅੰਦਰ ਇੱਧਰ ਟੀਵੀ ਵਾਲੇ ਚੱਲ ਕਰਦੇ ਹੁਣ ਕਿ ਏਸੀ ਤਾਂ ਹੁਣ ਅਸੀਂ ਪੱਕਾ ਹੀ ਖੋਲ੍ਹਦੇ, ਜੇ ਏਸੀ ਲਾ ਲਾ ਫਿਰ ਤਾਂ ਚੱਲ ਪੈਣਾ ਦਾ ਕੰਮ। ਮੈਂ ਹੁਣ ਏਸੀ ਹੋਰ 10-15 ਦਿਨ ਕੱਟ ਲੈਂਦੇ ਔਖੇ ਸੌਖੇ ਕਰਕੇ, ਹੋ ਜਾਣਾ ਮੌਸਮ ਦਾ ਚੇਂਜ ਹੋ ਜਾਣੀ।
ਹਾਂ ਹਾਂ, 20 22 ਦਿਨ ਹੈ ਸਾਰੇ।
ਕੁਛ ਟਾਈਮ ਤੱਕ ਮਿਸਤਰੀ ਹੁਣੀ ਆਉਣੇ ਵਾਲੇ ਆ। ਹੁਣ ਅਸੀਂ ਸਮਾਨ ਕੱਢ ਕੱਢ ਕੇ ਰੱਖ ਰਹੇ ਹਾਂ ਸਾਰਾ। ਤੇ ਇੱਕ ਹੁਣ ਕਮਰੇ ਦਾ ਫੇਰ ਫਰਕ ਪੈਂਦਾ ਜਾਂਦਾ, ਇੱਕ ਕਮਰਾ ਹੁਣ ਕੋਠੇ ਪਰ ਬਣਾਉਣਾ ਪੈਣਾ, ਸਟੋਰ ਰੂਮ। ਹੁਣ ਥੱਲੇ ਸਟੋਰ ਰੂਮ ਕੋਈ ਨਹੀਂ ਤਾਂ ਬਣਾਇਆ, ਹੁਣ ਜਿਹੜਾ ਇੰਨਾ ਮੈਂ ਦੇਖਦਾ ਵੀ ਇੰਨਾ ਤਾਮ ਸ਼ਾਮ ਕਿੱਥੇ ਰੱਖਾਂਗੇ ਇਹ। ਠੀਕ ਹੈ ਜੀ।
ਪਤਾ ਕੀ ਗੱਲ?
ਹਾਂ,
ਸਟੋਰ ਰੂਮ ਉੱਪਰ ਫਾਲਤੂ ਪਾਸੇ ਪਿਆ ਰਹੂਗਾ ਸਮਾਨ।
ਉਹੀ ਕਹਿੰਦਾ ਵੀ ਸਾਰਾ ਸਮਾਨ ਉੱਪਰ ਜਿਹੜਾ ਵੀ ਹੋਊਗਾ ਸਟੋਰ ਦਾ, ਜਿੰਨਾ ਵੀ ਹੋਊਗਾ ਲਟਰਨ ਸ਼ਟਰਨ ਤੁਹਾਡੇ ਆਹ ਰਜਾਈਆਂ ਰਜੂਈਆਂ, ਮੈਨੂੰ ਲੱਗਦਾ ਤੁਸੀਂ ਸਿੱਟਣੀ ਤਾਂ ਹੈ ਨਹੀਂ ਇਹ।
ਨਹੀਂ, ਇਹ ਗੁੱਜਰ ਨੂੰ ਵੀ ਦੇ ਦੇਣੀ ਇੱਕ ਦੋ ਮਹਿਕ ਨੂੰ, ਮੈਂ ਉਹ ਜਿਹੜੇ ਬਾਹਰ ਬੈਠੇ ਨਦੀ 'ਚ ਗੁੱਜਰ, ਉਹਨਾਂ ਨੂੰ ਵੀ ਦਵਾ ਦੇਣੀ ਆ।
ਹਾਂ ਹਾਂ ਹਾਂ, ਹਾਂ, ਜਿਹੜੇ ਜਿਹੜੇ ਚੀਜ਼ਾਂ ਮੈਂ ਕਿਹਾ ਵੀ ਰੱਖਣ ਤੋਂ, ਸਾਂਭ ਕੇ ਰੱਖਣ ਦਾ ਕੋਈ ਫਾਇਦਾ ਹੈ ਨਹੀਂ।
ਪੁਰਾਣਾ ਸਮਾਨ।
ਹੁਣ ਕਿਹੜੇ ਰਿਸ਼ਤੇ ਕੋਈ ਰਾਤ ਲਾਉਣ, ਦਿਨੇ ਦਿਨ ਆਉਂਦਾ ਅਗਲਾ, ਦਿਨੇ ਦਿਨ ਚਲੇ ਜਾਂਦਾ, ਪਰੀ ਹੁਣੀ ਆਉਂਦੇ ਆ, ਉਹ ਇੱਕ ਦੋ ਰਾਤ ਉਹਨਾਂ ਵਾਸਤੇ ਕਮਰਾ ਬਣ ਜਾਣਾ ਆਪਣਾ ਤੀਆ। ਉਹ ਆਪਣੇ ਆਉਣਗੇ, ਉਹਨਾਂ ਦਾ ਕਮਰਾ ਏਸੀ ਊਸੀ ਲਾ ਕੇ ਐਨ ਤਿਆਰ ਕਰ ਦੇਣਾ। ਜਦ ਮਰਜ਼ੀ ਆਉਣ, ਜਦ ਮਰਜ਼ੀ ਰਹਿਣ, ਭਾਵੇਂ ਮਹੀਨਾ ਰਹਿਣ, ਭਾਵੇਂ 2 ਮਹੀਨੇ ਰਹਿਣ। ਤੇ
ਸਟੋਰ 'ਚ ਡੈਡੀ ਕਹਿੰਦਾ।
8 ਵਜੇ ਆ ਗਏ ਮੈਨੂੰ ਲੱਗਦਾ ਬਾਹਰ। ਅਖਬਾਰ ਆ ਗਿਆ, ਅਖਬਾਰ ਆ ਗਿਆ, ਅਖਬਾਰ। ਕਿਆ ਹੋ ਗਿਆ ਬਾਬਾ ਰਾਮਦੇਵ ਨੂੰ? ਲਓ ਵੀ ਚਾਹ ਬਣ ਗਈ ਮੋਟਰ ਪਰ। ਹੁਣ ਮੋਟਰ ਦੀ ਚਾਹ ਬੜੀ ਸਵਾਦ ਲੱਗਦੀ ਸਵੇਰੇ ਸਵੇਰੇ ਆ ਕੇ ਇੱਥੇ। ਅੱਜ ਮੈਂ ਬਹੁਤ ਵਿੱਚ ਲੌਂਗ ਇਲਾਇਚੀਆਂ ਪਾਈਆਂ ਬਾਈ।
ਅੱਛਾ ਜੀ, ਬਹੁਤ ਸ਼ੁਕਰੀਆ, ਖੰਘ ਨਹੀਂ ਹੋਊਗੀ।
ਤੇਰੇ ਜਿਹੜੀ ਬੈਬਾਦੀ ਚੱਕੀ ਜਾਊਗੀ। ਜਿਹੜਾ ਤੂੰ ਕਹਿੰਦਾ ਮੇਰਾ ਲੱਕ ਦੁਖਦਾ, ਗੋਡੇ ਦੁਖਦੇ ਆ, ਵਿੱਚ ਬਹੁਤ ਚੀਜ਼ਾਂ ਪਾਈਆਂ ਅੱਜ ਮੈਂ। ਠੀਕ ਆ ਗੁੱਜਰ ਬਾਈ, ਆ ਗਏ ਬੰਦੇ ਘਰਾਂ, ਘਰ ਢਾਉਣੇ ਵਾਲੇ ਆ ਗਏ।
ਹਾਂ, ਡੱਬਾ ਜੀ।
ਚਲੋ ਆ ਵੀ ਦੇ ਦੇ, ਲੈ ਲੈ।
ਚਲੋ ਚੰਗਾ ਜੀ, ਮੱਥਾ ਟੇਕ ਕੇ।
ਮੱਥਾ ਟੇਕ ਕੇ ਕਰਦੇ ਕੰਮ ਸ਼ੁਰੂ।
ਹਾਂਜੀ, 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 ਵਧੀਆ ਗੱਲ ਆ।
ਆ ਗਏ ਭਾਈ ਘਰਾਂ, ਮਹਿਕ ਦਾ ਫੋਨ ਆ ਗਿਆ, ਕਹਿੰਦਾ ਆ ਜਾ ਡੈਡੀ ਘਰ ਨੂੰ ਆ ਜਾ, ਵੀ ਬੰਦੇ ਆ ਗਏ, ਕਿੱਧਰ ਸ਼ੁਰੂ ਕਰਾਉਣਾ, ਕਿਆ ਕੁਛ ਕਰਨਾ ਉਹਨਾਂ ਨੇ, ਇਹ ਪੁੱਛਦਾ ਹੁਣ ਉਹਨਾਂ ਨਾਲ। ਕਿੰਨੇ ਬੰਦੇ ਜਾ ਕੇ ਦੇਖਦੇ ਹੁਣ ਆਪਾਂ। ਕੁਛ ਕੁ ਦਿਨ ਤੱਕ ਜਿਹੜੀ ਆ ਸਾਹਮਣੇ ਲੁੱਕ ਆ, ਇੱਥੇ ਸਾਹਮਣੇ ਆ ਘਰ ਦਿਖਦਾ ਹੁਣ ਮੇਰਾ ਇੱਥੇ ਆ, ਇਹ ਦਿਖਣਾ ਬੰਦ ਹੋ ਜਾਣਾ ਫਿਰ ਇੱਥੇ, ਸਾਰਾ ਢਾਹ ਹੋ ਜਾਣਾ ਇਹ। ਬਸ ਜ਼ਿਆਦਾ ਰਹਿ ਜਾਣੇ, ਵੀਡੀਓ 'ਚ ਦੇਖ ਲਿਆ ਕਰਾਂਗੇ। ਜਿਹੜਾ ਆਹ ਲੋਕੇਸ਼ਨ ਸਾਹਮਣੇ ਦਿਖਦੀ ਮੈਨੂੰ, ਇਹ ਨਹੀਂ ਦਿਖਣੀ ਫਿਰ ਇੱਥੇ ਤੇ।
ਬੰਦੇ ਵੜ ਗਏ ਅੰਦਰ, ਉਹ ਘੁੰਮ ਰਹੇ ਆ ਅੰਦਰ ਤੇ ਦੇਖਾਂ ਜਾ ਕੇ। ਤੇਸੀਆਂ ਕਾਂਡੀਆਂ ਲਿਆਂਦੀਆਂ ਭਾਈ ਇਹਨਾਂ ਨੇ ਤਾਂ ਭੰਨਣ ਵਾਸਤੇ। ਘਣ ਚੱਕ ਲਿਆਂਦਾ। ਉਹ ਬੱਲੇ ਭਾਈ, ਬੱਲੇ, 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 ਬੱਲੇ। ਬੱਲੇ, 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 ਆ ਗਏ ਸਾਰੇ ਬੰਦੇ। ਹਾਂਜੀ ਮਿਸਤਰੀ ਸਾਹਿਬ, ਇੱਕ ਮੈਪ ਹੋਰ ਬਣ ਕੇ ਆਇਆ ਮੇਰੇ ਕੋਲ, ਆ ਤੁਹਾਨੂੰ ਦਿਖਾਉਂਦਾ ਉਹ ਮੈਂ।
ਕਿਆ ਜੀ?
ਮੈਂ ਉਹ ਘਰ ਦਾ ਨਕਸ਼ਾ ਇੱਕ ਹੋਰ ਬਣ ਕੇ ਆਇਆ, ਉਹਦੇ ਵਿੱਚ ਨਾ ਇੱਧਰ ਉੱਧਰ ਕਰਤੇ ਚੀਜ਼ਾਂ। ਮੈਂ ਤੈਨੂੰ ਭੇਜਿਆ ਨਾ ਮੈਂ।
ਹੈਲੋ।
ਕੱਢੀ ਆਪਣੇ ਕੋਲ। ਆਹ ਦੇਖੋ, ਪੁਰਾਣੀ ਸਿਉਂਕ ਲੱਗ ਗਈ ਤੀ ਆਹ। ਆਹ ਜਿਹੜੀ ਸਿਉਂਕ ਘੁੰਮਦੀ ਆ ਵਿੱਚ ਆਹ। ਬੱਲਾ, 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 ਦਰਵਾਜ਼ਾ ਪੱਟਿਆ ਇਹਨਾਂ ਨੇ। ਬੁਰਾ ਹੀ ਹਾਲ ਤਾਂ ਸਾਰੇ ਦਾ। ਦਰਵਾਜ਼ਾ ਸਹੀ ਹੈ, ਜਿਹੜੀ ਕੰਧ ਵਿੱਚ ਤੇ ਨਾ ਕਰੀ ਹੋਈ ਕੰਧ ਦੇ ਵਿੱਚ, ਉਹ ਕੰਧ ਦੇ ਵਿੱਚ ਸਿੱਲ ਪੈ ਪੈ ਕੇ ਉਹ ਨਰਮ ਹੋ ਗਈ ਸੀ ਲੱਕੜੀ ਫਿਰ। ਯਾਨੀ ਕਿ ਦਰਵਾਜ਼ਾ ਬਿਲਕੁਲ ਸਹੀ ਆ ਆਹ। ਤੇ ਇਹਦੇ ਵਿੱਚ ਉਹ ਪੈ ਗਈ ਤੀ, ਜਰ ਪੈ ਗਈ ਤੀ। ਪੱਖਾ ਵੀ ਖੋਲ੍ਹਤਾ, ਸਮਾਨ ਨਿਕਲ ਹੀ ਜਾਣਾ ਹਲੇ ਕਾਫੀ। ਵਾਈਫਾਈ ਵਾਲੇ ਆ ਗਏ, ਰਾਤ ਦਾ ਬੰਦ ਕਰਾਇਆ ਉਹਨਾਂ ਨੇ। ਝੌਂਗਾ ਵੀ ਆ ਗਿਆ, ਝੌਂਗਾ।
ਬਾਈ ਕਿੱਥੇ ਰੱਖਣਾ ਹੈ?
ਝੌਂਗਾ ਵੀ ਆ ਗਿਆ, ਝੌਂਗਾ।
ਸਮਝ ਨਹੀਂ ਲੱਗਦਾ ਕਿੱਥੇ ਰੱਖਣਾ, ਉਹ ਹਿੱਲ ਗਏ।
ਹਾਂ, ਮੈਂ ਦੱਸਦਾ ਇਹਨਾਂ ਨੂੰ ਯਾਰ, ਜਗ੍ਹਾ ਇਹ ਤਾਂ ਮੁੰਡੇ ਘੈਂਟ ਨਹੀਂ ਹੈਗੇ।
ਮੈਂ ਰੱਖ ਦੋ ਨਹੀਂ।
ਅਮਨ ਨੇ 2 ਮਹੀਨੇ ਤਾਂ ਇੱਥੇ ਹੀ ਰਹਿਣਾ ਸਾਡੇ ਕੋਲ, ਠੀਕ ਆ? ਰੋਟੀ ਪਾਣੀ ਤੇਰੀ ਇੱਥੇ ਹੀ, ਸਾਰਾ ਕੰਮ ਕਰਾ ਹੁਣ ਮੈਂ ਇਹਦੇ ਨਾਲ ਹੋ ਕੇ।
ਕੰਮ ਤਾਂ ਬਸ ਆਹੀ ਹੈ ਬੈੱਡ
ਕਿੱਧਰ ਗਏ ਮੁੰਡੇ ਉਹ?
ਉੱਪਰ ਚੜ੍ਹ ਗਏ ਉੱਪਰ।
ਕੋਠੇ ਪਰ। ਉਹ ਬਚਾ ਕੇ ਚੱਕਿਓ ਭਾਈ, ਮੇਰੀ ਮੰਮੀ ਦੀ ਪੇਟੀ ਹੈ ਇਹ। ਲੰਘੇ ਜਾਣੀ। ਲੈ ਵੀ ਕਰਦੇ ਇੱਧਰ ਤੇ ਵੀ ਹਾਂ ਸੈੱਟ ਉੱਪਰ ਉੱਪਰ।
ਜੰਗਲੇ ਵੱਲ ਘੁਮਾ ਕੇ ਟਾਕੀ ਨੂੰ ਬਾੜ।
ਹਾਂ, ਬਸ ਅੰਦਰ ਬਾੜ ਦੇ ਟਾਕੀ ਨੂੰ ਬਸ। ਲੰਘ ਗਏ।
ਅੰਦਰ ਗਏ।
ਹਾਂ, ਅੰਦਰ ਆ ਗਏ। ਮੋਟਰਸਾਈਕਲ ਪਰ ਆਏ ਆ।
ਗੱਡੀ ਇੱਧਰ ਨੂੰ ਗਏ।
ਉਹ ਅੱਛਾ, ਗੱਡੀ ਮੋਟਰਸਾਈਕਲ। ਬੱਲੇ, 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 ਬੱਲੇ ਬਾਈ, ਬੱਲੇ, ਬੱਲੇ। ਆ ਜਾਓ, ਆ ਜਾਓ, ਆ ਜਾਓ। ਕੀਨੀ ਵਾਲੇ, ਕੀਨੀ ਵਾਲੇ।
ਠੀਕ।
ਆ ਮੇਰਾ ਲੱਡੂ, ਆ ਜਾ ਮੇਰਾ ਲੱਡੂ, ਆ ਜਾ।
ਕੌਣ ਹੈ? ਕੌਣ ਹੈ?
ਲਓ ਵੀ ਹੁਣ ਕੈਮਰਾ ਵੀ ਖੁੱਲਣ ਲੱਗਿਆ। ਹੁਣ ਤੁਸੀਂ ਕੋਈ ਨਹੀਂ ਨਿਗਰਾਨੀ ਦੇ ਵਿੱਚ। ਸਿਕਿਉਰਿਟੀ ਖਤਮ ਹੋ ਗਈ ਹੁਣ ਤੁਹਾਡੀ। ਇਹ ਸਾਈਡ ਤੋਂ ਸ਼ੁਰੂ ਕਰਨਾ। ਮੈਂ ਕਹਿੰਦਾ ਉੱਧਰ ਤੇ ਆ ਜਾਂਦੇ ਪਾਣੀ, ਚੱਲ ਕੋਈ ਨਹੀਂ, ਇੱਧਰ ਜਿੱਧਰ ਮਰਜ਼ੀ ਤੁਹਾਡਾ ਚਿੱਤ ਕਰਦਾ ਬਾਈ।
ਬਾਈਟ ਨਾ ਮਾਰਿਓ।
ਚਲੋ ਜੀ, thank you ਵੀਰ ਜੀ।
ਆਵਾਂਗੇ ਜੀ ਕੀਨੀਆ ਫਿਰ ਤੁਹਾਡੇ ਕੋਲ।
ਓ ਯੈਸ। ਠੀਕ।
ਤੂੰ ਤਾਂ ਰਹਿੰਦਾ ਮੇਰੇ ਕੋਲ, ਹੈਂ? ਬਹੁਤ ਪਿਆਰਾ ਮੁੰਡਾ ਜੀ ਤੁਹਾਡਾ।
ਹਾਂ, ਨਹੀਂ,
ਹੱਸਦਾ ਹੀ ਰਹਿੰਦਾ, ਸਮਾਈਲ ਹੀ ਕਰਦਾ ਰਹਿੰਦਾ, ਸਮਾਈਲ ਜਦ ਵੀ ਦੇਖੋ ਇਹਦੇ ਮੂੰਹ ਪਰ ਸਮਾਈਲ ਹੀ ਹੁੰਦੀ ਹੈ।
ਸਮਾਈਲ ਹੁੰਦੀ ਹੈ। ਯਾਦ ਕਰੇਗਾ ਫਿਰ, ਪਤਾ ਨਹੀਂ ਕਦੋਂ ਮਿਲਣਾ ਹੈ।
ਹਾਂ।
ਯਾਦ ਕਰੇਗਾ। ਓ ਯੈਸ।
ਕਾਲੂ ਨੂੰ ਛੇੜਨਾ ਏ।
ਕਾਲੂ ਕੈਨੇਡਾ ਦਾ ਵੀਜ਼ਾ।
ਕੈਨੇਡਾ ਦਾ ਵੀਜ਼ਾ।
ਇਹਨੂੰ ਆਏ ਆ ਜੇ ਛੇੜਦੇ ਨਾ, ਇਹਨੇ ਲੱਤ 'ਤੇ ਚੜ ਜਾਣਾ।
ਹਾਂ,
ਹਾਂ।
ਉਹ ਪਹਿਲਾ ਕਣ ਵੱਜਣ ਲੱਗਾ ਜੀ ਉੱਪਰ।
ਓਹੋ।
ਪਟਾਕੇ ਪੈਂਦੇ ਜਗ੍ਹਾ ਬੱਦਲ ਖੜਕਦੇ ਹੁੰਦੇ।
ਤਾਂ ਕਿ ਪਿੱਛੇ ਹੀ ਹੋ ਜਾਓ, ਮੈਂ ਕੁਛ ਨਹੀਂ ਪਤਾ ਕਿੱਧਰ ਨੂੰ ਜਾਣਾ ਹੈ।
ਹੋਰ ਤੇ ਲਵਾ ਕੇ ਚੱਕ ਲਿਆ ਜੀ।
ਹਾਂ,
ਪੈਂਦੀ ਹੁੰਦੀ ਐ ਗਿਰਦਾ ਥੱਲੇ।
ਹੋ ਗਿਆ ਹੁਣ, ਉਹ ਨਿਕਲੇ ਥੱਲੇ ਨੂੰ। ਆ
ਜਾਨ ਹੈ
ਮੈਂ ਗਲਤ ਗੱਲ ਉਦੋਂ ਉੱਥੋਂ ਨਾ ਮੈਂ ਐਂ ਕਰੇ ਲੈ, ਮੈਂ ਤਾਂ ਕਹਿੰਦਾ ਯਾਰ। ਹੈਂ ਹੈਂ
ਰਹਿਣ ਦੇ, ਰੁਕ ਜਾ ਭਾਈ, ਆਹ ਵੱਜਣਾ ਟੁੱਟ ਜਾਏ।
ਕਿਹੜਾ ਹੈਂ?
ਇਹ ਚਾਰ ਰੱਖ। ਪੱਥਰ ਕੈੜੇ ਨਾ ਫੱਟਾ ਰੱਖੋ ਸਕਦਾ ਕੋਈ ਪੁਰਾਣਾ।
ਮੈਂ ਵੀ ਇੱਕ ਵਾਰੀ ਉੱਪਰ ਚੜ੍ਹ ਕੇ ਦੇਖ ਲਵਾਂ, ਤੁਹਾਨੂੰ ਸਾਰਾ ਪਿੰਡ ਦਿਖਾਉਂਦਾ ਆਪਣਾ। ਇੱਥੋਂ ਸਾਰਾ ਪਿੰਡ ਦਿਖਦਾ ਮੇਰਾ। ਇਹ ਪਿੰਡ ਦੇ ਐਨ ਖੂੰਜੇ ਪਰ ਘਰ ਆ ਨਾ ਮੇਰਾ, ਸਾਰਾ ਪਿੰਡ ਦਿਖਦਾ। ਪੂਰੀ ਧਮਕ ਪੈਂਦੀ ਜਦ ਮਾਰਦਾ ਨਾ ਉੱਪਰ ਬਾਈ, ਪੂਰੀ ਧਮਕ ਪੈਂਦੀ ਹੈ। ਉਹ ਤੁਸੀਂ ਗਮਲਾ ਇੰਨੀ ਵਾਰ ਉੱਪਰ ਥੱਲੇ ਹੋ ਲਿਆ, ਗਮਲਾ ਸਾਈਡ ਰੱਖ ਲਓ ਚੱਕ ਕੇ ਯਾਰ।
ਹੁਣ ਪੈਰਾਂ 'ਚ ਆਇਆ ਬਾਈ ਜਾਂ ਪੁੱਠੇ ਆਏ।
ਹਾਂ, ਨਹੀਂ ਨਹੀਂ, ਪਹਿਲਾਂ ਵੀ ਤੁਸੀਂ ਇੰਨੀ ਵਾਰ ਲੰਘ ਲਏ। ਤੇ ਮੈਂ ਹਾਂਜੀ ਗੁੱਜਰ ਬਾਈ, ਗੁੱਜਰ ਬਾਈ, ਗੁੱਜਰ ਬਾਈ, ਗੁੱਜਰ ਬਾਈ, ਚੱਕੋ ਖਾਣਾ ਆਪਣਾ।
ਆ ਭਾਰੀ ਆ ਮਾਲ, ਇਹਦੇ ਵਿੱਚ ਸਮਾਨ ਹੈ।
10ਵਾਂ ਹਿੱਸਾ ਢਾਤਾ, 10ਵਾਂ ਹਿੱਸਾ ਢਾਤਾ ਉੱਪਰ ਉੱਪਰ, 9 ਹਿੱਸੇ ਰਹਿ ਗਏ। ਅੰਦਰ ਵੀ ਭਾਈ ਬੰਦੇ ਬੈਠੇ ਨੇ, ਇਹ ਬਣਾਉਣ ਲੱਗੇ ਨੇ ਅੰਡੇ। ਇਹਨੂੰ ਪਹਿਲਾਂ ਤੇਲ ਨੂੰ ਕਾਢ ਲਈ, ਦੂਜਾ ਕੱਚਾ ਤੇਲ ਹੈ ਇਹ, ਗਰਮ ਕਰ ਲਿਆ ਹੀਟ ਪਰ ਇੱਕ ਵਾਰੀ, ਨਹੀਂ ਫਿਰ ਵਿੱਚ ਨਾ ਥੋੜ੍ਹਾ ਮੁਸਕ ਆਊਗਾ।
ਅੱਛਾ।
ਇੱਕ ਵਾਰ ਤੇਲ ਐਨ ਪੂਰਾ ਗਰਮ ਕਰਕੇ ਨਾ ਠੰਡਾ ਕਰ ਲਈ, ਉਹਨੂੰ ਅੱਗ ਬਾਲ ਦੇ, ਮੈਂ ਤੁਹਾਨੂੰ ਦੱਸ ਦਿੰਦਾ। ਆਂਡੇ ਬਣਾਉਣ ਲੱਗੇ ਭਾਈ।
ਆਂਡੇ ਵਾਲੇ ਉਹਦਾ ਲਵੇੜ ਦਾ।
ਕਿਆ ਚੀਜ਼ ਉਹ ਹੋ ਗਿਆ ਬਸ ਥੋੜ੍ਹੇ ਜਿਹਾ ਨਾ ਉਹ ਲਿਆ, ਮੈਂ ਖੜ੍ਹ ਮੈਂ ਕਰਦਾ ਇਲਾਜ, ਤੁਹਾਨੂੰ ਦੱਸਦਾ ਕਿਆ ਚੀਜ਼ ਹੁੰਦਾ ਇਹਦੇ ਨਾਲ। ਘੁਮਾ ਸੁਕਾ ਦੇ ਪਾਣੀ ਐਨ ਉੱਪਰ ਰੱਖ ਦੇ, ਉੱਪਰ ਰੱਖ ਦੇ, ਬਸ ਸੁੱਕੀ ਜਾਣ ਦੇ ਪਾਣੀ। ਇਹਦੇ ਨਾਲ ਵੀ ਆਪਾਂ ਇੱਦਾਂ ਛਿੱਟਾ ਮਾਰ ਲੈਂਦੇ ਆ, ਤੇਰਾ ਥੱਲੇ ਨਹੀਂ ਲੱਗੂਗਾ ਇਹ। ਆਹ ਤੇਰਾ ਨਾ ਆਹ ਉੱਪਰ ਉੱਪਰ ਹੀ ਰਹੂਗਾ।
ਇੰਨਾ ਪਾਣੀ
ਹੈਂ, ਬਣਾਤਾ ਆਮਲੇਟ।
ਬਣ ਗਿਆ ਆਮਲੇਟ।
ਲੈ ਬਈ, ਦੂਜੀ ਵਾਰ ਤੇਲ ਪਾਉਣ ਦੀ ਲੋੜ ਹੀ ਨਹੀਂ ਹੈ।
ਸੌ ਪਾ ਲੈ। ਲੋੜ ਨਹੀਂ।
ਦੇਖ ਲੈਂਦੇ ਆ, ਇੱਕ ਵਾਰ ਬਣ ਜੂਗਾ ਇੱਦਾਂ। ਇੱਕ ਸਾਰੀ ਪਾ ਕੇ ਜਿਹੜਾ ਫਾਲਤੂ ਦੇ ਵਿੱਚ ਕੱਢ ਲਾਂਗੇ ਆਪਾਂ।
ਲੈ ਜਿਹੜਾ ਫਾਲਤੂ ਤਾਂ ਆਪਾਂ ਨੇ ਫੇਰ ਵਾਪਸ ਕੱਢ ਲਿਆ। ਲੈ ਹੁਣ ਪੱਕ ਲੈਣ ਦੇ ਇਹਨੂੰ, ਪਲਟੀ ਕਰਾ ਦਾਂਗੇ ਫਿਰ। ਲੋ ਭਾਈ ਲੱਗ ਗਏ ਬੰਦੇ, ਬ੍ਰੈਡ ਬਰੂਡ ਬਣ ਗਏ। ਸ਼ੁਕਰੀਆ ਬਾਈ ਤੰਨੇ ਤੇਰਾ ਬਹੁਤ ਬਹੁਤ। ਵਾਹ ਬਈ ਵਾਹ, ਹੱਦ ਕਰਤਾ ਹੈ, ਖਿੱਚਦਾ ਕੰਮ। ਮੈਨੂੰ ਤਾਂ ਲੱਗਦਾ ਤੁਸੀਂ 5 ਕੁ ਦਿਨ ਚ ਸਾਰਾ ਢਾ ਦੇਣਾ ਇਹ। ਹੈਂ ਬਾਈ, ਮੈਂ ਕਿਹਾ 5 ਕੁ ਦਿਨ ਚ ਕਰ ਦੂੰਗਾ ਕੰਮ, ਮੈਨੂੰ ਲੱਗਦਾ ਫਿਰ ਤਾਂ।
ਬੰਦਿਆਂ ਤੇ ਆਈ।
ਅੱਛਾ, ਤਿੰਨ ਬੰਦੇ ਹੋਰ ਆਉਣੇ ਹਲੇ, ਮੈਂ ਫਿਰ ਤਾਂ ਚੱਕਦਾ 2 ਦਿਨ ਚ ਕੰਮ ਤੁਸੀਂ ਫਿਰ। ਇਹ ਟੈਂਕੀ ਯਾਰ ਬੰਦਾ ਹੈ ਕਿ ਪੁੱਛ ਲੈ ਬਾਈ ਨੂੰ ਯਾਰ, ਉਹ ਬੰਦਾ ਫੋਨ ਹੀ ਨਹੀਂ ਚੱਕਦਾ ਟੈਂਕੀ ਵਾਲਾ। ਲੈ ਵੀ ਆ ਸਾਰਾ ਇੱਧਰ ਇਹ ਸਾਈਡ ਤੇ ਟੁੱਟ ਕੇ ਗਿਰ ਗਿਆ। ਉਹ ਬੱਲਬ ਵਾਲੀ ਤਾਰ ਆ ਗਈ। ਅੰਦਰ ਦੇਖਾਂ ਅੰਦਰ ਲੈ ਕੇ ਅੰਦਰ ਆ ਕਰਤਾ ਇਹਨਾਂ ਨੇ ਇੱਥੇ। ਨਹੀਂ ਅੱਧ ਨਹੀਂ ਹੋਇਆ ਹਾਲ ਤਾਂ, ਹਾਲ ਤਾਂ ਮੈਂ 15ਵਾਂ ਹਿੱਸਾ ਹੋ ਗਿਆ ਲੱਗਦਾ ਮੈਨੂੰ। ਕਿੰਨੇ ਚਾਵਾਂ ਨਾਲ ਮੇਰੇ ਡੈਡੀ ਨੇ ਫਿਰ ਉਹ ਕੱਪ ਬੋਰਡ ਰੱਖਿਆ, ਜਿਹੜੇ ਉਸ ਟਾਈਮ ਦੇ ਰਿਵਾਜ ਤੇ ਅੱਜ ਤੋਂ ਲਾ ਲਾ ਵੀ 25 ਕੁ ਸਾਲ ਪਹਿਲਾਂ, 25 ਕੁ 30 ਕੁ ਸਾਲ ਪਹਿਲਾਂ ਇੱਦਾਂ ਕੱਪ ਬੋਰਡ ਰੱਖਣ ਦੇ। ਇੱਕ ਇੱਧਰ ਆ ਮੇਰਾ ਕਮਰਾ ਬਣਾਇਆ ਤਾ ਤੇ ਆਹ ਕਮਰਾ ਭਰਾ ਵਾਸਤੇ ਬਣਾਇਆ ਤਾ, ਦੋਨਾਂ ਦੇ ਅਲੱਗ ਅਲੱਗ ਕਮਰੇ ਕਰਤੇ ਤੇ। ਜਦ ਨਾ ਉੱਪਰ ਸੱਟ ਮਾਰਦੇ ਆ ਪੂਰਾ ਘਰ ਹਿੱਲਦਾ, ਐਂ ਲੱਗਦਾ ਵੀ ਸਾਰੇ ਘਰ ਗਿਰ ਜਾਣਾ। ਉਹ ਦੇਖਣ ਲੱਗ ਗਿਆ ਵਿੱਚ ਉਹਨਾਂ ਚਾਨਣਾ ਜਾ, ਕਾਫੀ ਚੱਕਤਾ ਕੰਮ। ਘਰ ਦੇ ਅੰਦਰ ਰੋਟੀਆਂ ਬਣਾਉਂਦੇ, ਮੈਂ ਕਿਹਾ ਫਟੀ ਫਟੀ ਬਣਾ ਲਓ, ਪਰ ਲੱਗੇ ਪਰਲੇ ਪਾਸੇ ਹੀ ਆ, ਇੱਥੇ ਰਸੋਈ 'ਚ ਰੋਟੀਆਂ ਬਣਾਉਣ ਲੱਗੇ ਹੋਏ। ਮੈਂ ਦੋ ਕੁ ਲਾ ਦੋ, ਦੋ ਹੀ ਖਾਣੀਆਂ ਬਸ ਮੈਂ। ਆਹ ਟੀਨਾਂ ਵੀ ਖੋਲ੍ਹਣੀਆਂ ਫਿਰ, ਉਹ ਜਿਹੜਾ ਬੰਦਾ ਖੋਲ੍ਹਣ ਵਾਲਾ ਉਹ ਕਹਿੰਦਾ ਆਪਾਂ ਜਿਹੜਾ ਗਬਲਾ ਇੱਦਾਂ ਹੀ ਰੱਖ ਲਾਂਗੇ, ਇੱਦਾਂ ਹੀ ਅੱਗੇ ਫਿੱਟ ਕਰ ਦਾਂਗੇ। ਉਹਦਾ ਇਹ ਫਾਇਦਾ ਹੋ ਜਾਊਗਾ, ਕਹਿੰਦਾ ਜਿਹੜੇ ਵਿੱਚ ਨਾ ਆਪਾਂ ਨੂੰ ਦੁਬਾਰੇ ਨਹੀਂ ਗਲੀਆਂ ਕੱਢਣੀਆਂ ਪੈਣੀਆਂ ਹੈਗੀਆਂ ਵਿੱਚ। ਫਿਰ ਉਹ ਜਿਹੜੇ ਟੀਨਾਂ ਨੂੰ ਗਲੀਆਂ ਕੱਢਣੀਆਂ, ਜੇ ਆਪਾਂ ਕਹਿੰਦਾ ਦੁਬਾਰੇ ਕਰਾਂਗੇ ਨਾ, ਫਿਰ ਆਪਾਂ ਨੂੰ ਦੁਬਾਰੇ ਗਲੀਆਂ ਕੱਢਣੀਆਂ ਪੈ ਜਾਣੀਆਂ ਸਾਰੀਆਂ। ਜੇ ਆਪਾਂ ਆਹ ਜਿਹੜਾ ਥੱਲੇ ਵਾਲਾ ਇੱਦਾਂ ਹੀ ਚੱਕ ਕੇ ਉਹ ਇੱਥੇ ਵਾਲਾ ਇਹ ਅੱਗੇ ਚਲੀ ਜਾਣਾ ਉੱਥੇ, ਜਿੱਦੇ ਆਹ ਸਾਰਾ ਢਾਹ ਕੇ ਇਹ 'ਤੇ ਉਹ ਉੱਥੇ ਅੱਗੇ ਪਾ ਦੇਣੀ ਆਪਾਂ ਨੇ। ਫਿਰ ਟਾਇਰ ਰੱਖ ਕੇ ਨਾ ਦੇਖ ਕੇ ਵੀ ਉੱਥੇ ਆਪਣੀ ਗੱਡੀ ਖੜ੍ਹ ਜੇ ਕਰੂਗੀ ਜਾਂ ਗੱਡੀ ਇੱਧਰ ਵੀ ਖੜ੍ਹ ਜਾਊ ਬੈਠਣ ਬੁੱਠਣ ਵਾਸਤੇ ਮੂਹਰੇ ਉੱਥੇ। ਕੱਲ੍ਹ ਨੂੰ ਵੈਸੇ ਬੰਦੇ ਕਹਿੰਦੇ ਤਿੰਨ ਹੋਰ ਆਉਣੇ ਆ, ਫਿਰ ਕੰਮ ਹੋਰ ਖਿੱਚਿਆ ਜਾਣਾ। ਪਰ ਜਿੱਦਾਂ ਮੈਨੂੰ ਲੱਗ ਰਿਹਾ ਇਹ 7-8 ਦਿਨ 'ਚ ਕਰ ਦੇਣਗੇ ਸਾਰਾ ਕੰਮ ਇਹ। ਮਹਿਕ ਦੇਖ ਕੇ ਆਇਆ ਤੇ ਤੂੰ ਰੋਟੀਆਂ ਹੋਰ ਬਣਾਉਣ ਲਈ ਜ਼ਿਆਦਾ ਬਣਾਉਣ ਲੱਗ ਗਈ।
ਨਾ ਨਾ, ਮੈਂ ਪਿੱਛੇ ਆ, ਕੋਈ ਚੱਕਰ ਨਹੀਂ, ਦੂਰ ਹੈ, ਇੱਧਰ ਨਹੀਂ ਕੁਛ ਹੈਗਾ।
ਪਿੱਛੇ ਆ, ਦੂਰ ਆ ਉਹ।
ਜਿਹੜਾ ਸਾਈਡ ਵਾਲਾ ਸੀਮਿੰਟ ਆ ਨਾ, ਬਹੁਤ ਬੋਦਾ ਹੋਇਆ ਹੋਇਆ ਆ। ਬਸ ਲੈਂਟਰ ਨੂੰ ਟਾਈਮ ਲੱਗਣਾ, ਬਾਕੀ ਤਾਂ ਹਾਂ ਨਾਲ ਨਾਲ ਧੜੀ ਜਾਂਦਾ ਆ ਜਿਹੜਾ ਸਾਈਡ ਵਾਲਾ।
ਹੋਰ ਨਾਲ ਦੇ ਢੇੜ ਦਾ। ਕੱਲ ਦੁਪਹਿਰ ਤੱਕ ਹੋ ਜਾਊਗਾ।
ਹਾਂ ਹਾਂ ਹਾਂ
ਤਿੰਨ ਬੰਦੇ ਹੋਰ ਆ ਕੇ ਟਰਾਲੀ ਭਰ ਦੂੰਗੇ, ਕਹਿੰਦਾ ਦੋ ਟਰਾਲੀ ਭਰਨ ਲੱਗ ਜੂਗੇ, ਇੱਕ ਦੋ ਕਹਿੰਦਾ ਕੰਧਾਂ ਦੇਣ ਲੱਗ ਜੂਗੇ।
ਹਾਂ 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 ਹਾਂ, ਬਸ ਠੀਕ ਹੈ। ਕਿਆ ਹੋ ਗਿਆ?
ਮੈਂ ਤਾਂ ਭੱਜੀ ਆਈ।
ਲੈ ਲੈ ਰੋਟੀ ਖਾਈਏ। ਮੈਂ ਕਿਹਾ ਘੜੀ ਘੰਟਾ ਨਾ ਰੈਸਟ ਕਰਦੇ, ਜਦ ਅੰਦਰ ਆ ਕੇ ਪਿਆ ਉਹ ਯਾਰ ਠੱਕ ਦੇ ਕੇ ਵੱਜਦੇ ਸਾਰਾ ਕਮਰਾ ਹਿੱਲਦਾ। ਮੈਂ ਕਿਹਾ ਲੈ ਵੀ ਹੁਣ 2-2.5 ਘੰਟੇ ਮੋਟਰ ਪਰ ਰੈਸਟ ਕਰਦੇ ਜਾ ਕੇ ਗੁੱਜਰ ਬਾਈ ਦੇ ਨਾਲ, ਇੱਦਾਂ ਕਰ ਲੈਂਦੇ ਹਾਂ। ਠੀਕ ਹੈ ਜੀ, ਤੁਸੀਂ ਵੀ ਜਾਣਾ ਤਾਂ ਆ ਜਾਓ, ਬਹਿ ਜਾ ਨਾਲੇ।
ਮੈਂ ਕਹਿਣ ਲੱਗੀ ਸੀ ਵੀ ਅਸੀਂ
ਹਾਂ ਹਲੇ ਗਲਤੀ ਕਰਦੀ, ਮੋਟਰ ਪਰੇ ਕਰ ਲੈਣਾ ਦੋਨੇ ਦਿਨ ਰਹਿਣ ਬਥੇਰਾ, ਮੋਟਰ ਪਰੇ ਕਰ ਰਸ਼ ਆ, ਉੱਥੇ ਹੀ ਲੈ ਜਾਣਾ ਤਾਂ ਉੱਥੇ ਕੋਠੇ 'ਤੇ ਰੱਖ ਲੈਣਾ ਸਮਾਨ।
ਹਾਂ ਚਾਹ ਪਾਣੀ ਦਾ ਔਖਾ ਹੋ ਜਾਣਾ ਤਾਂ ਫਿਰ ਭਾਈਆਂ ਨੂੰ ਇਹਨਾਂ
ਕਿਹੜਿਆਂ ਨੂੰ ਭਾਈਆਂ ਨੂੰ ਬਣਾ ਕੇ ਲਿਆਇਆ ਕਰਨੀ ਤੇ ਇੱਥੇ ਉੱਥੇ ਹੀ ਏਸੀ ਲਵਾ ਲੈਣਾ। ਗਲਤੀ ਕਰੀ ਬਹੁਤ ਭਾਰੀ। ਸ਼ਾਮ ਨੂੰ ਤਾਂ ਪੈ ਗਿਆ ਇਸ ਟਾਈਮ ਆ ਜਾਇਆ ਕਰਨਾ ਤਾਂ
ਤੇ ਸਾਰੇ ਮੁੰਡਿਆਂ ਦਾ ਬੰਦ ਹੋ ਜਾਣਾ ਤਾਂ ਕਰ ਦਿੰਦੇ
ਫਿਰ ਕੀ ਹੋ ਗਿਆ? ਲੈ
ਕਿਸੇ ਨੇ ਨੀ ਤਾਂ ਆਉਣਾ।
ਉੱਥੇ ਟੀਵੀ ਟੂਵੀ ਲਾ ਲੈਣਾ ਤਾਂ। ਚਲੋ ਕੋਈ ਗੱਲ ਨਹੀਂ।
ਹਾਂ।
ਤੇ ਹੁਣ ਇੱਥੇ ਘੜੀ ਘੰਟਾ ਰੈਸਟ ਕਰਦੇ ਆ। ਮੈਨੂੰ ਇੱਕ ਬਹੁਤ ਜ਼ਿਆਦਾ ਖੁਸ਼ੀ ਹੋਈ ਨੇ, ਸਾਡੇ ਨਾਲ ਸਾਹਮਣੇ ਆਹ ਨਾ ਨਦੀ ਪੈਂਦੀ ਆ ਸਾਹਮਣੇ, ਆਹ ਨਦੀ ਦੇ ਪਾਰ ਨਾ ਜਿੰਨੇ ਵੀ ਮੋਰ ਆ ਇੱਧਰ ਆਉਂਦੇ ਨਹੀਂ ਹੈਗੇ। ਹੁਣ ਕੱਲ੍ਹ 2 ਦਿਨ ਤੋਂ ਮੈਂ ਇੰਨਾ ਦੇਖ ਰਹੀ ਮੋਰ ਨਾ ਸਾਡੇ ਇੱਥੇ ਖੇਤ ਦੇ ਵਿੱਚ ਬਹੁਤ ਆ ਰਹੇ ਆ। ਹੁਣ ਇੱਥੇ ਦਿਖਾਵਾਂ ਨਾ ਕਿਤੇ, ਮੈਂ ਕਹਿੰਦਾ ਦੇਖ ਕੇ ਕਿਤੇ ਡਰੇ ਨਾ ਜਾਵੇ। ਇੱਕ ਮੋਰ, 2, 3, 4, 5, 6 ਦਿਖ ਤੁਹਾਨੂੰ ਇੱਥੇ ਦਿਖਦੇ ਨੇ। ਜੇ ਜ਼ੂਮ ਕਰਕੇ ਕਰਾ ਕੇ ਦਿਖਾਵਾਂ ਮੈਂ, ਇੱਕ ਦੀ ਕਲੰਗ ਜੀ ਦਿਖਦੀ, ਦਿਖਾਉਂਦਾ ਤੁਹਾਨੂੰ ਮੈਂ। ਇਹ ਕਿੱਥੇ ਕੁ ਜੇ ਆ? ਹਾਂ ਹਾਂ, ਕਿੱਥੇ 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 ਕੁ ਜੇ ਆ? ਮੈਂ ਦਿਖਾਉਂਦਾ ਤੁਹਾਨੂੰ। ਉਹ ਵਿੱਚ ਤੇ ਲੁੱਕ ਗਿਆ ਥੱਲੇ ਨੂੰ, ਉਹ ਭੱਜ ਗਿਆ ਇੱਧਰ ਨੂੰ। ਆਹ ਆਹ ਦੇਖ, ਆਹ ਦੇਖ, ਆਹ ਜਿਹੜਾ ਖੇਤ ਖਾਲੀ ਛੱਡੇ ਇਹਦੇ ਵਿੱਚ ਇੱਕ ਚੁਗਾਉਣ ਆਉਂਦੇ ਆ ਉਹ। ਬੜਾ ਯਾਰ ਚਾਅ ਚੜ੍ਹਿਆ ਜੇ ਮੈਂ ਖਾਲੀ ਛੱਡਤਾ, ਜੇ ਆ ਗਏ ਮੈਂ ਇੱਥੇ ਰਹਿਣ ਲੱਗ ਜਾ, ਮੈਂ ਖਾਲੀ ਛੱਡ ਦੇਵਾਂ ਇਹਦੇ ਵਿੱਚ, ਇੱਥੇ ਆ ਕੇ ਬੈਠੇ ਰਹਿਣ ਮੋਰ, ਮੈਂ ਖਾਲੀ ਛੱਡ ਦੂੰਗਾ ਇਹਨੂੰ, ਕੋਈ ਗੱਲ ਨਹੀਂ, ਰੱਬ ਦੀ ਕਿਰਪਾ ਬਥੇਰੀ ਹੈ, ਕੋਈ ਗੱਲ ਨਹੀਂ, ਨਹੀਂ ਬੀਜਾਂਗੇ। ਜੋ ਤੁਸੀਂ ਇੱਥੇ ਆਪਣਾ ਰਹਿਣ ਬਸੇਰਾ ਬਣਾਓ ਯਾਰ ਮੋਰਾਂ ਨੂੰ, ਇਹ ਕਹਿੰਦਾ ਮੈਂ। ਇੱਧਰ ਵੀ ਦੇਖੇ ਮੈਂ ਇੱਥੇ ਆ ਖੇਤ ਵਿੱਚ ਕੱਲ੍ਹ ਦੇ 2-3 ਵਾਰੀ ਇੱਥੇ ਮੈਂ ਉਹ ਕੋਈ ਚੁਗਣ ਚਾਗਣ ਆਉਂਦੇ ਆ। ਮੈਂ ਨਾ ਇਹ ਚੀਜ਼ ਸੋਚਦਾ ਤਾਂ ਪਹਿਲਾਂ ਵੀ ਮੋਰਾਂ ਵਾਸਤੇ ਕਿਆ ਕੀਤਾ ਜਾਵੇ ਜਿਹੜੇ ਇੱਥੇ ਮੇਰੇ ਮੋਟਰ ਪਰ ਆਉਣ, ਜਿੰਨੇ ਵੱਧ ਤੋਂ ਵੱਧ ਆਉਣ ਇੱਥੇ। ਇੱਕ ਉਹ ਫਿਰਦਾ, ਇਹ ਉਹ ਫਿਰ ਇੱਧਰ, ਇਹ ਇੱਥੇ ਦਿਖਾਵਾਂ ਮੈਂ। ਕਿੱਥੇ ਗਿਆ? ਥੱਲੇ ਖਾਲ 'ਚ ਚਲੀ ਗਿਆ ਥੱਲੇ। ਹਾਂ ਉਹ ਦੇਖੀ ਚੁੰਝ ਜੀ, ਇਹ ਉਹ ਹੋ ਗਿਆ। ਇਹ ਆਹ ਦੇਖੋ ਇੱਥੇ ਨਹੀਂ ਤਾਂ ਨਾ ਸਾਡੇ ਇੱਧਰ ਮੈਂ ਜਿੰਨਾ ਦੱਸਿਆ ਬਸ ਕਿ ਬਾਰਡਰ ਪਾਇਆ ਹੋਇਆ ਉਹਨਾਂ ਨੇ, ਬਾਰਡਰ ਤੇ ਟੱਪਦੇ ਨਹੀਂ ਹੈਗੇ। ਆ ਪਹਿਲੀ ਵਾਰ ਇੱਥੇ ਦੇਖੇ ਇੰਨੇ, ਪਹਿਲੀ ਵਾਰ ਦੇਖੇ ਇੰਨੇ ਮੋਰ ਇਕੱਠੇ, 8-9 ਮੋਰ ਮੈਂ ਆਪਣੇ ਖੇਤ ਦੇ ਵਿੱਚ। ਨਹੀਂ ਆਉਂਦੇ ਨਹੀਂ ਹੈਗੇ ਇੱਧਰਲੇ ਪਾਸੇ ਇਹ। ਉਹ ਗੁਜਰਾਲ ਕੀ ਕਰਦਾ, ਕੀ ਕਰਨ ਡਿਆ?
ਰੋਟੀ ਖਾ ਕੇ ਹਟਿਆ ਤਾਂ ਮੈਂ।
ਰੋਟੀ ਖਾ ਕੇ ਹਟਿਆ? ਹੁਣ ਖਾਧੀ ਆ। ਚਲ ਮੈਂ ਵੀ ਹੁਣੀ ਖਾ ਕੇ ਆਇਆ ਘਰ ਤੇ।
ਮੈਂ ਤਾਂ ਫਿਰ ਇੰਨੀ ਲੇਟ ਹੀ ਖਾਂਦਾ, ਮੈਂ ਕਹਿੰਦਾ।
ਅੱਛਾ ਠੀਕ ਆ ਗੁੱਜਰ ਬਾਈ,
ਠੀਕ ਹੈ ਜੀ।
ਓਕੇ ਜੀ, ਬਾਏ ਬਾਏ। ਮਿਲਦੇ ਸ਼ਾਮ ਨੂੰ, ਤੇਰਾ ਲਿਆਉਂਦਾ ਸਮਾਨ ਫਿਰ।
ਕੋਈ ਨੀ।
ਯਾਰ ਜਿਹੜੇ ਹੁਣ ਕੂਲਰ ਵਿੱਚ ਰਹਿ ਗਏ ਨਾ, ਉਹ ਵੀ ਛੰਗ ਦੇ ਫਿਰ
ਹਾਂਜੀ। ਠੀਕ ਹੈ।
ਕਰਦਾ ਲਏਗਾ ਜਿਹਦਾ ਪਹਿਲਾਂ ਛੰਗੇ ਤੇ ਉਹਨਾਂ ਨੂੰ ਬਰਾਬਰ ਬਰਾਬਰ ਹੀ ਕਰ ਦਿਓ।
ਠੀਕ।
ਜਿਹੜੇ ਰਹਿ ਗਏ ਕਰਦੇ ਸੈੱਟ ਉਹਨਾਂ ਨੂੰ ਵੀ।
ਠੀਕ।
ਹਿੱਲੇ ਨਹੀਂ, ਠੀਕ ਹੀ ਰਹੇ, ਮੈਂ ਕਹਿੰਦਾ ਖਰਾਬ ਨਾ ਹੋ ਜਾਵੇ, ਵਧੀਆ ਰਹੇ ਸਾਰੇ ਹੀ ਇਹ।
ਨਹੀਂ। ਹਾਂ, ਜਿਹੜੇ ਬੂਟੇ ਟੇਢੇ ਹੁੰਦੇ ਮੈਂ ਲਾਠੀ ਲੈ ਤੋੜ ਤੋੜ ਦਿੱਤੇ।
ਚਲੋ ਮੈਂ ਵੀ ਜਾਵਾਂ ਫਿਰ। ਤੀਆ ਹਿੱਸਾ ਹੋ ਗਿਆ ਮੇਰੇ ਖਿਆਲ ਚ, ਮੈਂ ਕਿਹਾ ਤੀਆ ਹਿੱਸਾ ਹੋ ਗਿਆ ਨਾ।
ਨਹੀਂ, ਤੀਆ ਹਿੱਸਾ ਚੜ ਗਿਆ, ਨਹੀਂ ਰਹਿ ਗਏ।
ਹੂੰ ਦੋ ਰਹਿ ਗਏ, ਇੱਕ ਪਰ ਤੇ ਢਾਹ ਤੇ ਦੋ ਕਮਰੇ ਰਹਿ ਗਏ ਬਸ ਆ।
ਹਾਂ, ਇੱਕ ਹਿੱਸਾ ਚੜਿਆ, ਦੋ ਰਹਿ।
ਮਹਿਕ ਨੂੰ ਕਹਿਣਾ ਵੀ ਆਹ ਸਾਈਕਲ ਸਰਵਾ ਲੈ ਫਿਰ ਹੁਣ ਆਹ।
ਇਹ ਸਾਈਕਲ ਦਾ ਕੀ ਅਸੀਂ ਕਰੂਗਾ?
ਹੈਂ, ਟਾਇਰ ਟੂਰ ਪੈ ਜਾਣਗੇ ਇਹਦੇ, ਟਾਇਰ ਟੂਰ ਪੈ ਜਾਣਾ।
ਹੈ?
ਸਾਡਾ ਪੁਰਾਣਾ ਸਾਈਕਲ ਆ ਇਹ,
ਉਹੀ ਟਾਇਰ ਦੇ ਪਵਾ ਲਓ ਜਿਹੜੇ ਉਹ
ਇਹਨੂੰ ਸਰਵਾਉਂਦੇ ਆ, ਇਹਦਾ ਬਣਾਉਂਦੇ ਬੰਦਾ। ਮਹਿਕ ਦੀ ਡਿਊਟੀ ਉੱਪਰ ਲੱਗੀ ਹੋਈ ਹੈ ਤੇ ਵੱਧਦੇ ਜਾਂਦੇ ਹੌਲੀ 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 ਹੌਲੀ। ਕੱਲ੍ਹ ਨੂੰ ਕਹਿੰਦੇ ਅਸੀਂ 5 ਬੰਦੇ ਹੋ ਜਾਣਾ, ਕੱਲ੍ਹ ਨੂੰ ਦਿਹਾੜਾ ਪਾਉਣਗੇ ਕਾਫੀ ਇਹ।
ਕੱਲ ਨੂੰ ਲੈਂਟਰ
ਤੇ ਮੇਰਾ ਹੁਣ ਟਾਈਮ ਹੋ ਗਿਆ ਜੀ ਗਰਾਊਂਡ ਜਾਣ ਦਾ, ਤੇ ਚੱਲੀਏ। ਕਈ ਕਿਤੇ ਜਿੱਦਣ ਦਾ ਕੰਮ ਸ਼ੁਰੂ ਹੋਇਆ ਮੇਰੀ ਨਾ ਸ਼ਕਲ ਹੀ ਹੋਰ ਤਰ੍ਹਾਂ ਦੀ ਹੋਈ ਪਈ ਆ।
ਸਾਡੀ ਟੈਨਸ਼ਨ।
ਅੱਜ ਇੰਨੇ ਕੁ ਟੈਲੀਫੋਨ ਆਏ, ਇੰਨੇ ਕੁ ਮੈਸੇਜ ਆਏ, ਮੈਂ ਇੱਦਾਂ ਘਰ ਪਾ ਲਾ, ਉੱਦਾਂ ਘਰ ਪਾ ਲਾ। ਕੋਈ ਕਹਿੰਦਾ ਬਸ ਮੀਡੀਅਮ ਜਿਹਾ ਪਾ ਲਈ, ਜ਼ਿਆਦਾ ਵੱਡਾ ਨਾ ਸੱਚੀ। ਕਈ ਕਹਿੰਦੇ ਤੇ ਆ ਵੀ ਬਾਰ ਬਾਰ ਨਹੀਂ ਚੀਜ਼ ਬਣਦੀ ਹੈਗੀ, ਖੁੱਲ੍ਹਾ ਡੁੱਲਾ ਪਾ ਲਾ ਵੀ ਬਾਰ ਬਾਰ ਨਹੀਂ ਚੀਜ਼ ਬਣੀ। ਇਹ ਕਹਿੰਦਾ ਉੱਚਾ ਜਾ ਕੇ ਪਾ ਲਾ। ਅਤੇ ਬਹੁਤ ਤਰ੍ਹਾਂ ਦੀ ਸਲਾਹਾਂ ਹੋਈ ਜਾਂਦੀਆਂ। ਅਸ ਹੁਣ ਕਿਹਦੀ ਮੰਨੀਏ, ਕਿਹਦੀ ਨਾ ਮੰਨੀਏ। ਚਲੋ ਕਰਾਂਗੇ ਆਪਾਂ ਆਪਣੇ ਦਿਲ ਦੀ ਸਲਾਹਾਂ ਸਭ ਦੀ ਲਵਾਂਗੇ, ਜਿਹੜੀ ਵਿੱਚ ਮੈਨੂੰ ਚੰਗੀ ਲੱਗੀ ਉਹ ਆਪਾਂ ਨੇ ਲੈ ਲੈਣੀ, ਜਿਹੜੀ ਨਹੀਂ ਚੰਗੀ ਲੱਗੀ ਆਪਾਂ ਨੇ ਛੱਡ ਦੇਣੀ। ਗੁੱਸਾ ਨਾ ਕਰਿਓ ਬਾਈ, ਤੁਸੀਂ ਸਾਰੇ ਹੀ ਪਿਆਰ ਕਰਨ ਵਾਲੇ ਆ। ਧੰਨਵਾਦ ਤੁਹਾਡਾ ਸਾਰਾ ਜਿਹੜੇ ਇੰਨਾ ਪਿਆਰ ਸਤਿਕਾਰ ਦੇ ਰਹੇ ਆ ਇੱਕ ਗਰੀਬ ਜਿਹੇ ਨਿਮਾਣੇ ਬੰਦੇ ਨੂੰ, ਵੀ ਤੁਸੀਂ ਮੇਰੇ ਨਾਲ ਨਾਲ ਜਿੱਦਾਂ ਮੈਂ ਅੱਗੇ ਵਧਿਆ, ਤੁਸੀਂ ਮੇਰੇ ਨਾਲ ਨਾਲ ਅੱਗੇ ਵਧੇ ਆ। ਚੱਲੀ ਯਾਰ ਫਿਰ ਹੁਣ ਚੱਲੀ ਜਾਣੀ ਹੈ, ਕੰਮ ਕਰਦਾ ਹੋਈ ਜਾਣਾ। ਤੂੰ ਹੁਣ ਇੱਥੇ ਹੀ ਰਹਿਣਾ, ਠੀਕ ਹੈ? ਤੈਂ ਨਹੀਂ ਜਾਣਾ ਹੈਗਾ।
ਅੱਜ ਇਹ ਬਰਾਂਡੇ 'ਚ ਨਹੀਂ ਗਿਆ, ਅੱਜ ਸਵੇਰ ਦਾ ਉਰੀ ਬੈਠਾ ਆਪਣੇ ਕੋਲੇ।
ਹਾਂ, ਡਰਦਾ ਅੱਜ ਇਹ ਉੱਧਰ ਨੂੰ ਜਾਂਦਾ ਨਹੀਂ, ਉੱਥੇ ਖੜਕਾ ਹੁੰਦਾ ਨਾ।
ਨਹੀਂ, ਉਰੇ ਖੜਦਾ ਨਹੀਂ ਤਾਂ ਸਿੱਧਾ ਅੰਦਰ ਜਾਂਦਾ ਹੈ।
ਹਾਂ, ਨਹੀਂ ਇੱਥੇ ਨੇ ਖੜਦਾ ਨਹੀਂ ਹੈਗਾ, ਸਿੱਧਾ ਅੰਦਰ ਜਾ ਕੇ ਬ੍ਰੇਕਾਂ ਮਾਰਨੀ, ਮੈਨੂੰ ਉੱਥੇ ਅੰਦਰ ਬਿਠਾ ਲਓ। ਅੱਜ ਇੱਥੇ ਹੀ ਬੈਠਾ ਹੈ, ਅੰਦਰ ਨਹੀਂ ਬੈਠਦਾ ਜਾ ਕੇ।
ਅੱਜ ਨਹੀਂ ਗਿਆ।
Work hard, very hard. Sitting in the ground. ਓਹੋ, ਅੱਜ ਬਾਕੀ ਕੋਈ ਨਹੀਂ ਆਇਆ, ਮੈਨੂੰ ਲੱਗਦਾ ਕਿਤੇ ਮੈਚ ਹੈ ਇਹਨਾਂ ਦਾ। ਅੱਜ ਰੌਣਕਾਂ ਘੱਟ ਆ ਗਰਾਊਂਡ ਦੇ ਵਿੱਚ। ਅੱਜ ਮੈਨੂੰ ਲੱਗਦਾ ਕਿਤੇ ਸਾਡੇ ਨਾਲ ਦੇ ਜਿਹੜੇ ਮੁੰਡੇ ਖੇਲਣੇ ਵਾਲੇ, ਉਹ ਕਿਤੇ ਮੈਚ ਮੂਚ ਲੱਗਦਾ ਆ। ਰੌਣਕਾਂ ਘੱਟ ਹੈ, ਜੀ ਨਹੀਂ ਲੱਗ ਰਿਹਾ ਗਰਾਊਂਡ ਦੇ ਵਿੱਚ। ਨਹੀਂ ਤਾਂ ਹੁਣ ਕਦੀ ਹਾ ਹਾ ਹੀ ਹੀ ਹੂ ਹੂ ਹੂ, ਵਿੱਚੇ ਗਾਲਾਂ ਵੀ ਮਿਕਸ ਹੁੰਦੀਆਂ, ਮਾਂ ਦੀ ਤੇਰੀ ਭੈਣ ਦੀ ਤੇਰੀ ਤੇਰੀ ਮਾਂ ਦੀ ਤੇਰੀ ਭੈਣ ਦੀ। ਅੱਜ ਸੁਣਨ ਨੂੰ ਮਿਲਿਆ ਨਹੀਂ ਹੈਗੀਆਂ। ਗਰਾਊਂਡ ਤੋਂ ਆਪਣੇ ਘਰ ਚ ਆ ਗਿਆ ਤੇ ਹੁਣ ਕਿੰਨੀ ਸ਼ਾਂਤੀ ਜਿਹੀ ਲੱਗ ਰਹੀ ਹੈ ਇੱਥੇ। ਨਹੀਂ ਠਨ ਠਨ ਵੱਜਦਾ ਸੀ। ਬ੍ਰਦਰ ਵੀ ਆ ਰਿਹਾ ਚੰਡੀਗੜ੍ਹ ਤੋਂ ਤੇ ਕਹਿੰਦਾ ਮੈਂ ਚੱਲ ਪਿਆ ਉੱਥੋਂ, ਤੇ ਉਹਦੀ ਸੇਵਾ 'ਚ ਫਿਰ ਕੋਈ ਕਮੀ ਨਾ ਰਹਿ ਜਾਵੇ। ਉਹ ਤੱਕ ਨੂੰ ਢਾਹ ਤਾ ਇੰਨਾ ਕੁ। ਉਹਦੀ ਸੇਵਾ ਵਾਸਤੇ ਆਪਾਂ ਛਿੱਲੋ ਪਿਆਜ਼ ਪਿਊਜ਼ ਬਾਅਦ ਗੁੱਜਰ ਬਾਈ ਦੀ ਰੋਟੀ, ਮੈਂ ਗੁੱਜਰ ਬਾਈ ਦੀ ਰੋਟੀ ਫੜਾਇਆ ਅੰਦਰ। ਆਊਟ ਪਾਸੇ ਨੂੰ ਆਇਆ ਅੱਜ।
ਮੈਂ ਗੱਡੀ ਇੱਧਰ ਲੱਗਣੀ ਨਹੀਂ ਸੀ, ਉੱਧਰ ਨੇਤਰਾਂ ਦੇ ਫੁੱਲ ਦਾ ਹਾਊਸ।
ਅੱਛਾ, ਨੇਤਰਾਂ ਦੇ ਫੁੱਲ ਇੱਧਰ ਹੀ ਫੁੱਲ ਸਾਡੇ ਤੇ ਥਾਰ ਸਾਡੀ ਵੀ ਉੱਧਰ ਖੜੀ, ਇਹਦੀ ਵੀ ਗੱਡੀ ਉੱਧਰ ਹੀ ਖੜੀ।
ਫਿਰ ਇਹਦੇ ਨਾਲ ਮੈਂ ਲਾਈ ਮੈਂ ਫੁੱਲ, ਮੈਂ ਕਿਹਾ ਚੱਲ ਇੱਧਰ ਲਾਵਾਂ।
ਨਿੰਮੇ ਨੂੰ ਮਾਰ ਫੋਨ ਫਿਰ।
ਨਿੰਮਾ ਕਿੱਥੇ ਆ?
ਬੈਠੀ ਹਨੇਰੇ ਹੀ ਬਹੁਤ ਕਰਤਾ ਤੈਂ ਤਾਂ।
ਜਾਮ ਹੀ ਬਹੁਤ ਆ।
ਹਾਂ,
ਜਦ ਤੁਰੇ ਚੰਡੀਗੜ੍ਹ ਜਾਮ ਸਾਲਾ ਦੋ ਤਿੰਨ ਆਈਟਮ ਬਹੁਤ ਜਾਮ ਲੱਗਦਾ।
ਤੇ ਨਿੰਮਾ ਵੀਡੀਓ 'ਚ ਨਹੀਂ ਆਉਂਦਾ, ਨਿੰਮਾ ਰਾਤ ਨੂੰ ਆਉਂਦਾ ਬਿਨ ਬਿਲ ਮਹਿਮਾਨ ਇਹ ਆ ਤੇਰੇ ਸਦਕੇ ਲਾਈਟਾਂ ਵਾਲਤੀਆਂ ਇਹ ਦੂਜੀਆਂ ਹੈ।
ਨਹੀਂ, ਉਹ ਕੰਮੇ ਬਹੁਤ ਆ, ਕੰਮੇ ਬਹੁਤ ਆ ਬਾਈ, ਕੰਮੇ ਬਹੁਤ ਆ, ਕੱਖ ਵੱਢਣੇ ਪੈਂਦੇ ਆ, ਉਹ ਕਰ ਦਿੰਦੇ ਆ ਤੇ।
ਹੈਂ, ਚੱਲ ਫਿਰ ਖੋਲ ਖਾਰਾ ਫਿਰ, ਖੋਲ ਖਾਰਾ ਫਿਰ।
ਹੈਂ, ਮੈਂ ਤਾਂ ਰੋਟੀ ਪਾਣੀ ਖਾਧਾ ਹੋਇਆ ਤਾਂ ਵੈਸੇ।
ਤੈਨੂੰ ਕੱਦਾ ਫੋਨ ਕਰਿਆ ਮੈਂ
ਜਦ ਜੱਦੀ ਮੈਂ ਰੋਟੀ ਖਾ ਲਈ ਤੀ ਜਦ
ਨਾ
ਮੈਂ।
ਆ ਵੀ ਦੱਲੀ ਰਾਤ ਨੂੰ ਟਿਕ ਜੇ ਕਰੋ ਆ, ਠੰਡੀ ਹਵਾ ਲੈ ਲੈ।